ਇਸੇ ਗੱਲ ਦੀ ਥੋੜ ਨਾ ਹੋਣ ਦੇ ਹਰ ਬੰਦੇ ਬਖਸ਼ੀ ਦੇ ਸੱਚੇ ਦਰਬਾਰ ਕੀ ਜੈ। ਲਓ ਜੀ, ਕਹਿੰਦੇ ਇਹਨਾਂ ਦੀ ਗੱਡੀ ਚਲਾ ਦਿਓ। ਔਰ ਗੱਡੀ ਕਿਹੜੀ? ਜਿਹੜੀ ਮਾਤਾ ਵੈਸ਼ਨੋ ਦਰਬਾਰ ਤੇ ਜਾਂਦੀ ਹੈ।
ਜਾਵਾਂਗੇ।
ਮਾਂ ਸ਼ੇਰਾਂ ਵਾਲੀ, ਮਾਂ ਅੰਬੇ ਰਾਣੀ, ਮਈਆ ਜੀ ਦਾ ਦਰਸ਼ਨ ਪਾਵਾਂਗੇ।
ਮਈਆ ਜੀ ਦਾ ਦਰਸ਼ਨ ਪਾਵਾਂਗੇ।
ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਾਬਾ ਜੀ,
ਸਤਿ ਸ਼੍ਰੀ ਅਕਾਲ ਜੀ। ਇਹ ਅੱਜ ਸੈਂਤੀਵਾਂ ਜਾਗਰਣ ਕਰਾਇਆ ਜਾ ਰਿਹਾ ਹੈ ਹਜ਼ਰਤ ਹਾਜੀ ਅਲੀ ਦਰਗਾਹ, ਨਿਊ ਪ੍ਰਤਾਪ ਨਗਰ, ਸੁਲਤਾਨਵਿੰਡ ਰੋਡ, ਨੀਅਰ ਦਸ਼ਮੇਸ਼ ਮਾਡਲ ਸਕੂਲ। ਸੰਗਤ ਬੜੇ ਉਤਸ਼ਾਹ ਦੇ ਨਾਲ ਆਈ ਹੈ ਔਰ ਹਾਜ਼ਰੀ ਲਗਾ ਰਹੀ ਹੈ, ਮਾਤਾ ਰਾਣੀ ਦਾ ਆਸ਼ੀਰਵਾਦ ਲਈ ਲੈ ਰਹੀ ਹੈ ਔਰ ਸਰਕਾਰਾਂ ਦਾ ਆਸ਼ੀਰਵਾਦ ਲੈ ਰਹੇ ਨੇ। ਇੱਦਾਂ ਹੀ ਅਸੀਂ ਹਰ ਸਾਲ ਕਰਾਉਂਦੇ ਰਹੀਏ। ਅਸੀਂ ਆਪ ਮਾਤਾ ਰਾਣੀ ਕੋਲ ਇਹੋ ਹੀ ਆਸ਼ੀਰਵਾਦ ਲੈਂਦੇ ਹਾਂ ਕਿ ਮਾਤਾ ਰਾਣੀ ਸਾਨੂੰ ਸਮੁੱਧੀ ਦੇਈ ਕਿ ਹਰ ਸਾਲ ਇੱਦਾਂ ਹੀ ਜਾਗਰਣ ਕਰਾਉਂਦੇ ਰਹੀਏ। ਔਰ ਲੋਕਾਂ ਨੂੰ ਬਹੁਤ ਉਤਸ਼ਾਹ ਹੈ, ਬੜੀ ਵੱਡੀ ਤਾਦਾਦ 'ਤੇ ਲੋਕ ਆਏ ਨੇ, ਲੰਗਰ ਪ੍ਰਸ਼ਾਦਾ ਛਕ ਰਹੇ ਨੇ ਔਰ ਮਾਤਾ ਰਾਣੀ ਦਾ ਅਤੇ ਹੋਰ ਸਰਕਾਰਾਂ ਦਾ ਆਸ਼ੀਰਵਾਦ ਲੈ ਰਹੇ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ। ਔਰ ਸੰਦੀਪ ਜੀ ਆਏ ਨੇ, ਜਿਹੜੇ ਸਿੰਗਰ ਲੱਗੇ ਹੋਏ ਨੇ, ਇਹ ਵੀ ਬਹੁਤ ਪਿਆਰ ਕਰਦੇ ਨੇ। ਕਾਫੀ ਟਾਈਮ ਤੋਂ, ਦੋ ਸਾਲ ਹੋ ਚੱਲੇ ਇਹਨਾਂ ਨੂੰ ਵੀ ਨਾਲ ਜੁੜੇ ਨੂੰ, ਬਹੁਤ ਪਿਆਰ ਕਰਦੇ ਨੇ। ਇੱਦਾਂ ਹੀ ਮਾਤਾ ਰਾਣੀ ਇਹਨਾਂ ਦੇ ਸਿਰ 'ਤੇ ਹੱਥ ਬਣਾਈ ਰੱਖੇ ਔਰ ਸਰਕਾਰਾਂ ਦਾ ਆਸ਼ੀਰਵਾਦ ਲਈ ਜਾਣ। ਅਸੀਂ ਇਹੋ ਹੀ ਬੇਨਤੀ ਕਰਦੇ ਹਾਂ ਕਿ ਪਰਮਾਤਮਾ ਦਾ ਨਾਮ ਵੱਧ ਤੋਂ ਵੱਧ ਲਓ ਔਰ ਹੁੰਮ ਹੁਮਾ ਕੇ ਇਸ ਦਰਬਾਰ 'ਤੇ ਆਓ ਅਤੇ ਸਰਕਾਰਾਂ ਦਾ ਆਸ਼ੀਰਵਾਦ ਲਓ। ਮਹਾਰਾਜ ਮਿਹਰ ਕਰੇ ਔਰ ਪਰਮਾਤਮਾ ਦਾ ਜਿੰਨਾ ਹੋ ਸਕਦਾ ਹੈ ਵੱਧ ਤੋਂ ਵੱਧ ਨਾਂ ਲਓ। ਬਸ।